ਦਿੱਤੀ ਤੇ ਆਪ ਸਭ ਨੂੰ ਵੀ, ਮੀਡੀਆ ਨੂੰ ਵੀ ਮੇਰੀ ਦਰਖਾਸਤ ਆ ਕਿ ਇਹੋ ਜਿਹੀਆਂ ਸ਼ਖਸੀਅਤਾਂ ਦਾ ਮਾਣ ਰੱਖੀਏ, ਉਹਨਾਂ ਨੂੰ ਹੋਰ ਵੱਡਾ ਕਰੀਏ, ਆਮ ਬੱਚਿਆਂ ਤੱਕ ਪਹੁੰਚਾਈਏ।
ਸਰ, ਲੱਗਦਾ ਕਿ
ਬਿਲਕੁਲ ਗੱਲ ਹੈ, ਪਰ ਯੁੱਗ ਖਤਮ ਨਾ ਕਹੀਏ ਆਪਾਂ, ਅਸੀਂ ਇਹ ਸੋਚੀਏ ਕਿ ਉਹਨਾਂ ਨੇ ਉਹਨਾਂ ਨੇ ਅੰਕੁਰ ਲਾਇਆ, ਸੋ ਅੱਗੇ ਇਹ ਪੌਦਾ ਚੱਲੇ, ਅੱਗੇ ਇਸ ਤੋਂ ਫਲ ਬਣ, ਫਿਰ ਉਸ ਦੇ ਬੀਜ ਬਣ, ਫਿਰ ਅੱਗੇ ਜੰਗਲ ਬਣਦਾ ਰਹੇ, ਹਰਿਆਲੀ ਬਰਕਰਾਰ ਰਹੇ।
ਜਦੋਂ ਤੁਹਾਨੂੰ ਖਬਰ ਮਿਲੀ ਸੀ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਸੀ? ਤੁਸੀਂ ਸ਼ੋਅ ਦੇ ਵਿੱਚ ਟ੍ਰਿਬਿਊਟ ਵੀ ਦਿੱਤਾ ਸੀ ਪਾਤਰ ਸਾਹਿਬ ਨੂੰ।
ਅਸੀਂ ਆਕਲੈਂਡ ਨਿਊਜ਼ੀਲੈਂਡ ਸੀਗੇ ਜਿਸ ਦਿਨ ਇਹ ਖਬਰ ਮਿਲੀ ਤੇ ਜ਼ਾਹਿਰ ਜੀ ਗੱਲ ਹੈ ਕਿ ਅਸੀਂ ਰੀਸੈਂਟਲੀ ਹੁਣ ਜਿਹੜੀ ਫਿਲਮ ਬਣਾਈ ਉਹਦਾ ਨਾਮ ਸ਼ਾਇਰ ਸੀਗਾ ਕੋਇਨਸੀਡੈਂਟਲੀ, ਤੇ ਸਾਡੀ ਸਦੀ ਦੇ ਸਭ ਤੋਂ ਵੱਡੇ ਸ਼ਾਇਰ ਉਹ ਆ, ਤੇ ਮੇਰੇ ਲਈ ਇਹ ਬੜਾ ਬੜਾ ਵੱਡਾ ਝਟਕਾ ਤੁਸੀਂ ਕਹਿ ਸਕਦੇ ਸੀਗਾ। ਤੇ ਹਾਲਾਂਕਿ ਉਹ ਇੱਕ ਅਲੱਗ ਤਰ੍ਹਾਂ ਦੇ ਕਨਸਰਟ ਹੁੰਦੇ ਆ, ਤੁਹਾਨੂੰ ਪਤਾ ਕਿ ਬਹੁਤ ਵੱਡੀ ਤਾਦਾਦ 'ਚ ਲੋਕ ਆਏ ਹੁੰਦੇ ਆ, ਬੜੇ ਜੋਇਸ ਫੀਲਿੰਗ 'ਚ ਹੁੰਦੇ ਆ, ਪਰ ਮੈਂ ਮੇਰਾ ਦਿਲ ਕੀਤਾ ਕਿ ਮੈਂ ਆਪਣੇ ਕਨਸਰਟ ਦੀ ਜਿਹੜੀ ਆਗਾਜ਼ ਆ ਉਹ ਪਾਤਰ ਸਾਹਿਬ ਦੀ ਰਚਨਾ ਨਾਲ ਕਰਾਂ, ਤੇ ਮੈਂ ਕੀਤੀ, ਤੇ ਮੇਰੇ ਵੱਲੋਂ ਇੱਕ ਸ਼ਰਧਾਂਜਲੀ ਸੀਗੀ
ਸਰਤਾਜ
ਆਖਰੀ ਮੁਲਾਕਾਤ ਕਦੋਂ ਹੋਈ ਸੀ ਤੁਹਾਡੀ ਕੋਈ ਨਾਲ?
ਤੁਹਾਡੇ ਸਾਹਮਣੇ। ਅਸੀਂ ਚੰਡੀਗੜ੍ਹ ਸੈਕਟਰ ਸੋਲਾਂ ਦੇ ਵਿੱਚ ਸਾਡਾ ਇੱਕ ਮੇਰੇ ਖਿਆਲ ਮਾਂ ਬੋਲੀ ਦਾ ਹੀ ਦਿਵਸ ਸੀਗਾ, ਅਸੀਂ ਸਾਰੇ ਉੱਥੇ ਇਕੱਠੇ ਹੋਏ ਸੀ।
ਸਰਤਾਜ ਸਾਹਿਬ, ਤੁਸੀਂ ਵਿਦੇਸ਼ ਦੇ ਵਿੱਚ ਸ਼ੋਅ ਕਰ ਰਹੇ ਸੀਗੇ, ਹੁਣ ਖਾਸ ਤੌਰ ਤੇ ਅੰਤਿਮ ਅਰਦਾਸ ਸ਼ਾਮਲ ਹੋਣ ਲਈ ਆਏ ਹੋ ਜਾਂ ਕੁਦਰਤਨ ਤੁਸੀਂ ਇੱਥੇ ਪਹੁੰਚੇ, ਕਿਉਂਕਿ ਤੁਹਾਡੇ ਵੀ ਸ਼ੋਜ਼ ਬਹੁਤ ਬਿਜ਼ੀ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ
ਇਹ ਤੁਸੀਂ ਸਪੈਸ਼ਲ ਇੱਥੇ ਅੰਤਿਮ ਅਰਦਾਸ ਸ਼ਾਮਲ ਹੋਣਾ ਇਸ ਦਿਨ ਆਏ ਹੋ ਕਿ ਕੁਦਰਤਨ ਇੱਥੇ ਤੁਹਾਡਾ ਬਣਿਆ ਆਉਣਾ?
ਮੈਂ ਕੁਦਰਤਨ ਨਹੀਂ ਕਹਿ ਸਕਦੇ, ਮੈਂ ਬਿਲਕੁਲ ਧਾਰ ਕੇ ਇਸ ਗੱਲ ਦੇ ਲਈ ਆਇਆ ਸੀ। ਇਸੇ ਕਰਕੇ ਅਸੀਂ ਵਾਪਸ, ਮੈਨੂੰ ਐ ਸੀਗਾ ਕਿ ਮੈਂ ਦੇਖੋ ਉਹਨਾਂ ਤੇ ਸੰਸਕਾਰ ਤੇ ਤਾਂ ਨਹੀਂ ਪਹੁੰਚ ਸਕਿਆ, ਪਰ ਇਹ ਜਿਹੜਾ ਇੱਕ ਦਿਨ ਆ, ਮੈਨੂੰ ਲੱਗਦਾ ਇਹ ਉਹਨਾਂ ਦੀ ਜਿਸਮਾਨੀ ਤੌਰ ਤੇ ਜਾਣ ਦਾ ਆਖਰੀ ਮੇਰੇ ਖਿਆਲ ਇਹ ਇਕੱਠ ਹੋਏਗਾ। ਉਸ ਤੋਂ ਬਾਅਦ ਜਿਹੜੇ ਇਕੱਠ ਹੋਣਗੇ ਉਹਨਾਂ ਨੂੰ ਯਾਦ ਕਰਕੇ ਹੋਣਗੇ। ਸੋ ਮੇਰੀ ਇਹ ਬੜੀ ਖੁਆਹਿਸ਼ ਸੀਗੀ ਕਿ ਮੈਂ ਘੱਟੋ ਘੱਟ ਕਿਸੇ ਵੀ ਤਰੀਕੇ ਇੱਥੇ ਪਹੁੰਚ ਸਕਾਂ, ਹਾਲਾਂਕਿ ਥੋੜ੍ਹੀ ਦੇਰੀ ਨਾਲ ਪਹੁੰਚ ਸਕਿਆ, ਪਰ ਫਿਰ ਵੀ ਹਾਜ਼ਰੀ ਲੱਗੀ ਦਿੱਤੀ। ਤੇ ਆਪ ਸਭ ਨੂੰ ਵੀ, ਮੀਡੀਆ ਨੂੰ ਵੀ ਮੇਰੀ ਦਰਖਾਸਤ ਆ ਕਿ ਇਹੋ ਜਿਹੀਆਂ ਸ਼ਖਸੀਅਤਾਂ ਦਾ ਮਾਣ ਰੱਖੀਏ, ਉਹਨਾਂ ਨੂੰ ਹੋਰ ਵੱਡਾ ਕਰੀਏ, ਆਮ ਬੱਚਿਆਂ ਤੱਕ ਪਹੁੰਚਾਈਏ।
ਸਰ, ਲੱਗਦਾ ਕਿ
ਬਿਲਕੁਲ ਗੱਲ ਹੈ, ਪਰ ਯੁੱਗ ਖਤਮ ਨਾ ਕਹੀਏ ਆਪਾਂ, ਅਸੀਂ ਇਹ ਸੋਚੀਏ ਕਿ ਉਹਨਾਂ ਨੇ ਉਹਨਾਂ ਨੇ ਅੰਕੁਰ ਲਾਇਆ, ਸੋ ਅੱਗੇ ਇਹ ਪੌਦਾ ਚੱਲੇ, ਅੱਗੇ ਇਸ ਤੋਂ ਫਲ ਬਣ, ਫਿਰ ਉਸ ਦੇ ਬੀਜ ਬਣ, ਫਿਰ ਅੱਗੇ ਜੰਗਲ ਬਣਦਾ ਰਹੇ, ਹਰਿਆਲੀ ਬਰਕਰਾਰ ਰਹੇ।
ਜਦੋਂ ਤੁਹਾਨੂੰ ਖਬਰ ਮਿਲੀ ਸੀ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਸੀ? ਤੁਸੀਂ ਸ਼ੋਅ ਦੇ ਵਿੱਚ ਟ੍ਰਿਬਿਊਟ ਵੀ ਦਿੱਤਾ ਸੀ ਪਾਤਰ ਸਾਹਿਬ ਨੂੰ।
ਅਸੀਂ ਆਕਲੈਂਡ ਨਿਊਜ਼ੀਲੈਂਡ ਸੀਗੇ ਜਿਸ ਦਿਨ ਇਹ ਖਬਰ ਮਿਲੀ ਤੇ ਜ਼ਾਹਿਰ ਜੀ ਗੱਲ ਹੈ ਕਿ ਅਸੀਂ ਰੀਸੈਂਟਲੀ ਹੁਣ ਜਿਹੜੀ ਫਿਲਮ ਬਣਾਈ ਉਹਦਾ ਨਾਮ ਸ਼ਾਇਰ ਸੀਗਾ ਕੋਇਨਸੀਡੈਂਟਲੀ, ਤੇ ਸਾਡੀ ਸਦੀ ਦੇ ਸਭ ਤੋਂ ਵੱਡੇ ਸ਼ਾਇਰ ਉਹ ਆ, ਤੇ ਮੇਰੇ ਲਈ ਇਹ ਬੜਾ ਬੜਾ ਵੱਡਾ ਝਟਕਾ ਤੁਸੀਂ ਕਹਿ ਸਕਦੇ ਸੀਗਾ। ਤੇ ਹਾਲਾਂਕਿ ਉਹ ਇੱਕ ਅਲੱਗ ਤਰ੍ਹਾਂ ਦੇ ਕਨਸਰਟ ਹੁੰਦੇ ਆ, ਤੁਹਾਨੂੰ ਪਤਾ ਕਿ ਬਹੁਤ ਵੱਡੀ ਤਾਦਾਦ 'ਚ ਲੋਕ ਆਏ ਹੁੰਦੇ ਆ, ਬੜੇ ਜੋਇਸ ਫੀਲਿੰਗ 'ਚ ਹੁੰਦੇ ਆ, ਪਰ ਮੈਂ ਮੇਰਾ ਦਿਲ ਕੀਤਾ ਕਿ ਮੈਂ ਆਪਣੇ ਕਨਸਰਟ ਦੀ ਜਿਹੜੀ ਆਗਾਜ਼ ਆ ਉਹ ਪਾਤਰ ਸਾਹਿਬ ਦੀ ਰਚਨਾ ਨਾਲ ਕਰਾਂ, ਤੇ ਮੈਂ ਕੀਤੀ, ਤੇ ਮੇਰੇ ਵੱਲੋਂ ਇੱਕ ਸ਼ਰਧਾਂਜਲੀ ਸੀਗੀ
ਸਰਤਾਜ
ਆਖਰੀ ਮੁਲਾਕਾਤ ਕਦੋਂ ਹੋਈ ਸੀ ਤੁਹਾਡੀ ਕੋਈ ਨਾਲ?
ਤੁਹਾਡੇ ਸਾਹਮਣੇ। ਅਸੀਂ ਚੰਡੀਗੜ੍ਹ ਸੈਕਟਰ ਸੋਲਾਂ ਦੇ ਵਿੱਚ ਸਾਡਾ ਇੱਕ ਮੇਰੇ ਖਿਆਲ ਮਾਂ ਬੋਲੀ ਦਾ ਹੀ ਦਿਵਸ ਸੀਗਾ, ਅਸੀਂ ਸਾਰੇ ਉੱਥੇ ਇਕੱਠੇ ਹੋਏ ਸੀ।
ਸਰਤਾਜ ਸਾਹਿਬ, ਤੁਸੀਂ ਵਿਦੇਸ਼ ਦੇ ਵਿੱਚ ਸ਼ੋਅ ਕਰ ਰਹੇ ਸੀਗੇ, ਹੁਣ ਖਾਸ ਤੌਰ ਤੇ ਅੰਤਿਮ ਅਰਦਾਸ ਸ਼ਾਮਲ ਹੋਣ ਲਈ ਆਏ ਹੋ ਜਾਂ ਕੁਦਰਤਨ ਤੁਸੀਂ ਇੱਥੇ ਪਹੁੰਚੇ, ਕਿਉਂਕਿ ਤੁਹਾਡੇ ਵੀ ਸ਼ੋਜ਼ ਬਹੁਤ ਬਿਜ਼ੀ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ
ਇਹ ਤੁਸੀਂ ਸਪੈਸ਼ਲ ਇੱਥੇ ਅੰਤਿਮ ਅਰਦਾਸ ਸ਼ਾਮਲ ਹੋਣਾ ਇਸ ਦਿਨ ਆਏ ਹੋ ਕਿ ਕੁਦਰਤਨ ਇੱਥੇ ਤੁਹਾਡਾ ਬਣਿਆ ਆਉਣਾ?
ਮੈਂ ਕੁਦਰਤਨ ਨਹੀਂ ਕਹਿ ਸਕਦੇ, ਮੈਂ ਬਿਲਕੁਲ ਧਾਰ ਕੇ ਇਸ ਗੱਲ ਦੇ ਲਈ ਆਇਆ ਸੀ। ਇਸੇ ਕਰਕੇ ਅਸੀਂ ਵਾਪਸ, ਮੈਨੂੰ ਐ ਸੀਗਾ ਕਿ ਮੈਂ ਦੇਖੋ ਉਹਨਾਂ ਤੇ ਸੰਸਕਾਰ ਤੇ ਤਾਂ ਨਹੀਂ ਪਹੁੰਚ ਸਕਿਆ, ਪਰ ਇਹ ਜਿਹੜਾ ਇੱਕ ਦਿਨ ਆ, ਮੈਨੂੰ ਲੱਗਦਾ ਇਹ ਉਹਨਾਂ ਦੀ ਜਿਸਮਾਨੀ ਤੌਰ ਤੇ ਜਾਣ ਦਾ ਆਖਰੀ ਮੇਰੇ ਖਿਆਲ ਇਹ ਇਕੱਠ ਹੋਏਗਾ। ਉਸ ਤੋਂ ਬਾਅਦ ਜਿਹੜੇ ਇਕੱਠ ਹੋਣਗੇ, ਉਹਨਾਂ ਨੂੰ ਯਾਦ ਕਰਕੇ ਹੋਣਗੇ। ਸੋ ਮੇਰੀ ਇਹ ਬੜੀ ਖੁਆਹਿਸ਼ ਸੀਗੀ ਕਿ ਮੈਂ ਘੱਟੋ ਘੱਟ ਕਿਸੇ ਵੀ ਤਰੀਕੇ ਇੱਥੇ ਪਹੁੰਚ ਸਕਾਂ। ਹਾਲਾਂਕਿ ਥੋੜ੍ਹੀ ਦੇਰੀ ਨਾਲ ਪਹੁੰਚ ਸਕਿਆ, ਪਰ ਫਿਰ ਵੀ ਹਾਜ਼ਰੀ ਲੱਗ ਗਈ।